ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਦੋਸਤੋ ਗਿੱਦੜਬਾਹਾ ਪੈ ਜਾਂਦੀ ਆ। ਬਾਈ ਦਾ ਦੋਸਤੋ ਦੁੱਧ ਦਾ ਕੰਮ ਆ ਤੇ ਇੱਕ ਦੋਸਤੋ ਤਾਜੀ ਸੂਈ ਗਾਂ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਠੀਕ ਹੈ ਜੀ, ਇੱਕ ਵਾਰੀ ਨਾਂ ਦੱਸਿਓ ਜੀ ਆਪਣਾ।
ਅਮਰੀਕ ਸਿੰਘ।
ਅਮਰੀਕ ਸਿੰਘ।
ਅਮਰੀਕ ਸਿੰਘ ਜੀ।
ਠੀਕ ਆ।
ਪਿੰਡ ਆਸਾ ਬੁੱਟਰ।
ਠੀਕ ਆ, ਪਿੰਡ ਆਸਾ ਬੁੱਟਰ।
ਹਾਂ।
ਤੇ ਨੰਬਰ ਵੀ ਦੱਸਿਓ ਜੀ ਆਪਣਾ।
95928।
95928।
53772।
ਕਿੰਨਾ?
53772।
53772।
ਹਾਂਜੀ।
ਠੀਕ ਆ। ਲਓ ਜੀ, ਇਹ ਅੰਕਲ ਜੀ ਦਾ ਨੰਬਰ ਆ। ਤੇ ਇਹ ਗਾਂ ਅੰਕਲ ਜੀ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ 2 ਵਜੇ ਦੀ।
2 ਵਜੇ ਦੀ, ਹੁਣ 5 ਵੱਜ ਚੁੱਕੇ ਆ।
ਹਾਂਜੀ।
ਠੀਕ ਆ, ਤੇ ਕੀ ਦੁੱਧ ਰਿਕਾਰਡ ਰਹਿੰਦਾ ਜੀ ਇਹਦਾ?
ਰਿਕਾਰਡ ਦਾ 35 ਕਿਲੋ ਦਾ ਪਹਿਲੇ ਸੂਏ ਦਾ।
ਪਹਿਲੇ ਸੂਏ ਦਾ 35 ਲੀਟਰ।
ਹਾਂ।
ਠੀਕ ਆ, ਆਪਣੇ ਘਰ ਦੀ ਆ ਜੀ?
ਨਾ, ਥੰਦ ਵਾਲੇ ਫਾਰਮ ਦੀ ਵੱਛੀ ਹੈ।
ਫਾਰਮ ਚੋਂ ਲੈ ਕੇ ਆਂਦੀ ਸੀ?
ਹਾਂ।
ਤੋਕੜ ਗੱਭਣ ਲੈ ਕੇ ਆਂਦੀ?
ਤੋਕੜ ਗੱਭਣ।
ਠੀਕ ਆ। ਲਓ ਵੀ ਸੱਜਣੋ, ਅੰਕਲ ਦੇ ਘਰੋਂ ਆਪਾਂ ਪਹਿਲਾਂ ਵੀ ਸਾਲ ਕੁ ਹੋ ਗਿਆ ਵੀਡੀਓ ਕਵਰ ਕੀਤੀ ਸੀ। ਬਹੁਤ ਚੰਗੀ ਦੋਸਤੋ ਅੰਕਲ ਚੋਣ ਕਰਦੇ।
ਨਾ, 6 ਮਹੀਨੇ ਹੋਏ ਆ।
6 ਮਹੀਨੇ ਹੋ ਗਏ?
6 ਮਹੀਨੇ।
6 ਮਹੀਨੇ ਹੋ ਗਏ। ਬਹੁਤ ਚੰਗੇ ਪਸ਼ੂ ਦੀ ਚੋਣ ਕਰਦੇ ਆ ਤੇ ਤੋਕੜ ਗੱਭਣ ਲੈ ਕੇ ਆਉਂਦੇ ਆ ਤੇ ਘਰੇ ਤਿਆਰ ਕਰਕੇ ਦੋਸਤੋ ਸੇਲ ਕਰਦੇ ਆ। ਤੇ ਅੱਜ ਇਹਦੇ ਵਿੱਚੋਂ ਦੋਸਤੋ ਇੱਕ ਤਾਜੀ ਸੂਈ ਆ। ਇਹ ਸੂਈ ਵੀ ਜਾਣੀ ਕਿ ਆਪਾਂ ਬੱਚਾ ਤਾਂ ਐਕਸਪਾਇਰ ਹੋ ਗਿਆ ਜੀ, ਹਨਾ?
ਹਾਂ, ਬੱਚਾ ਐਕਸਪਾਇਰ ਹੋ ਗਿਆ।
ਸੂਈ ਆਪਦੀ ਆਪਾਂ?
ਆਪਦੇ ਆਪ ਸੂਈ ਆ।
ਸੂਣ ਤੋਂ ਬਾਅਦ ਬੱਚਾ ਮਰਿਆ ਜੀ?
ਹਾਂ, ਉਹ ਵੀ ਵੇਖਿਆ ਤੇ ਮਗਰੋਂ ਅਸੀਂ ਤਾਂ ਸੂਈ ਬੈਠੀ ਵੇਖੀ ਆ ਕੇ।
ਠੀਕ ਆ। ਅੱਛਾ, ਬੈਠੀ ਵੇਖੀ ਤੁਸੀਂ ਸੂਈ ਵੀ।
ਹਾਂ, ਆਪ ਹੀ ਬੱਚਾ ਤੇ ਮਰ ਗਿਆ ਡਿੱਗ ਕੇ।
ਠੀਕ ਆ। ਤੇ ਜੇਰ ਜੂਰ ਦਾ ਅੰਕਲ?
ਜੇਰ ਹਜੇ ਨਹੀਂ ਪਈ, ਜੇਰ ਪੈਣ ਦੇ ਤਿਆਰ ਹੀ ਹੁਣ ਬਸ।
ਠੀਕ ਆ। ਜੇਰ ਵੀ ਪਈ ਨਹੀਂ ਹਜੇ।
ਹੁਣ ਪੱਠੇ ਪੁੱਠੇ ਪਾਏ ਵੇ ਆ। ਹਾਂ।
ਲਓ ਵੀ ਸੱਜਣੋ, ਜੇਰ ਪਈ ਨਹੀਂ ਹਜੇ। ਇੱਥੇ ਆ ਕੇ ਤੁਸੀਂ ਅਨੁਮਾਨ ਲਾ ਲੈਣਾ। ਤੇ ਐਤਕੀਂ ਸੂਏ ਕਿੰਨਾ ਕੁ ਜੱਜਮੈਂਟ ਕਰਦੇ ਆ ਅੰਕਲ ਜੀ, ਕਿੰਨਾ ਕੁ ਦੁੱਧ?
ਇਹ ਦੁੱਧ ਵੱਧ ਹੀ ਜਾ ਗਈ ਹੈ।
ਅੱਛਾ।
ਦੁੱਧ ਦੀ।
ਵੈਸੇ ਟਾਈਮ ਤੇ ਹੀ ਸੂਈ ਹੈ ਕਿ ਕੋਈ ਪਹਿਲਾਂ ਸੂਈ ਹੈ?
ਨਾ, ਘੱਟ ਦਿਨ ਰਹਿੰਦੇ ਸੀ ਜੀ ਦਿਨ।
ਹੈਂ?
ਦਿਨ ਰਹਿੰਦੇ ਸੀ 8-10।
8-10 ਦਿਨ ਰਹਿੰਦੇ ਸੀ। ਲਓ ਵੀ ਸੱਜਣੋ, 8-10 ਦਿਨ ਅੰਕਲਾਂ ਦਾ ਰਹਿੰਦੇ ਸੀਗੇ।
ਗਰਮੀ ਕਾਰਨ ਸੂਈ।
ਉਸ ਢੰਗ ਨਾਲ ਜੱਜਮੈਂਟ ਲਾ ਲਓ, ਇਹ ਹਜੇ 10 ਦਿਨਾਂ ਨੂੰ ਦੋਸਤੋ ਇਹਨੇ ਦੁੱਧ ਤੇ ਆਉਣਾ ਸੀ। ਉਸ ਗਰਮੀ ਦਾ ਕਾਰਨ ਦੋਸਤੋ ਪਸ਼ੂਆਂ ਦੇ ਵਿੱਚ ਇਹ ਦਿੱਕਤ ਆਈ ਆ। ਤੇ ਬਾਕੀ ਇੱਥੇ ਥਾਂ ਜਿਹੜਾ ਦੋਸਤੋ ਉਹ ਵੀ ਭੀੜਾ।
ਥਾਂ ਦੀ ਪ੍ਰੋਬਲਮ, ਕਿੰਨੇ ਪਸ਼ੂ ਵਿਖਾ ਦਿੰਦੇ ਆ ਹਾਂ।
ਇਸੇ ਕਰਕੇ ਦੋਸਤੋ ਕਈ ਵਾਰੀ ਕੋਈ ਪਸ਼ੂ ਨਾਲ ਖਹਿ ਜਾਂਦਾ ਜਾਂ ਕੋਈ ਢੁੱਡ ਮਾਰ ਦਿੰਦਾ, ਇਸ ਕਾਰਨ ਵੀ ਫਰਕ ਪੈ ਜਾਂਦਾ। ਬਾਕੀ ਦੋਸਤੋ ਗਰਮੀ ਦਾ ਵੀ ਬਹੁਤ ਵੱਡਾ ਕਾਰਨ ਬਣਦਾ।
ਤੇ ਪੂਰੇ ਦੋਸਤੋ ਵੱਡੇ ਕੱਦ ਕਾਠ ਵਾਲੀ ਆ, ਸੋਹਣਾ ਹਵਾਨਾ ਦੋਸਤੋ ਵੇਖ ਸਕਦੇ ਆ। ਪਹਿਲੇ ਸੂਏ ਦੋਸਤੋ 35 ਲੀਟਰ ਅੰਕਲਾਂ ਦਾ ਦੁੱਧ ਕੱਢਿਆ, ਫਾਰਮ ਚੋਂ ਲੈ ਕੇ ਆਂਦੀ ਸੀ ਤੇ ਬਹੁਤ ਚੰਗੀ ਜਾਤ ਵਾਲੀ ਦੋਸਤੋ ਵਹਿੜ ਆ।
ਦੰਦ ਵੀ ਛਿੱਗੀ ਹੋਊਗੀ ਸ਼ਾਇਦ ਹਜੇ ਵੀ।
ਹਜੇ ਵੀ ਛਿੱਗੀ ਹੋਊਗੀ।
ਵਿਖਾਈ ਕਿੰਦੇ ਬੱਟੀ ਦੰਦ।
ਲਓ ਵੀ ਸੱਜਣੋ, ਅਨੁਮਾਨ ਤੁਹਾਨੂੰ ਦੰਦਾਂ ਦਾ ਵੀ ਕਰਵਾ ਦਿੰਨੇ ਆ। ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ, ਵੇਲ ਲੈਂਥ ਬਹੁਤ ਆ। ਲਓ ਵੀ ਸੱਜਣੋ, ਮੂੰਹੋਂ ਹਜੇ ਛਿੱਗੀ ਆ, ਵੇਖ ਸਕਦੇ ਆ। ਬਸ ਠੀਕ ਆ ਬਈ।
ਛੇ ਦੰਦ ਵੱਛੀ ਆ।
ਪੂਰੀ ਜਵਾਨੀ ਦੇ ਵਿੱਚ ਆ ਦੋਸਤੋ, ਕੋਈ ਆਪਾਂ ਵੱਡੀ ਨਹੀਂ ਕਹਿ ਸਕਦੇਗੇ। ਤੇ ਵੇਲ ਲੈਂਥ ਦੋਸਤੋ ਤੁਸੀਂ ਵੇਖੋਗੇ, ਪੂਰੀ ਵੱਡੀ ਗਾਂ ਆ ਦੋਸਤੋ। ਸੋਹਣਾ ਹਵਾਨਾ ਤਿਆਰ ਕੀਤਾ ਇਹਦੇ ਦੋਸਤੋ। ਕੋਈ 8-10 ਦਿਨ ਅੰਕਲਾਂ ਦੇ ਪਏ ਸੀ ਪਹਿਲਾਂ ਸੂਪੀ ਤੇ ਦੁੱਧ ਦੋਸਤੋ ਪਹਿਲੇ ਸੂਏ 35-36 ਲੀਟਰ ਕੱਢਿਆ ਅੰਕਲਾਂ ਦਾ, ਐਤਕੀਂ ਦੋਸਤੋ ਉਸ ਤੋਂ ਵੀ ਜ਼ਿਆਦਾ ਕੱਢੂਗੀ। ਬਾਕੀ ਦੋਸਤੋ ਤੋਰ ਕੇ ਵਿਖਾ ਦਿੰਨੇ ਆ। ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਆ ਜੱਜਮੈਂਟ ਹੋਰ ਵੀ ਹੋ ਜਾਣੀ ਆ। ਤੋਰ ਕੇ ਬਈ। ਲਓ ਵੀ ਸੱਜਣੋ, ਹਵਾਨੇ ਦੀ ਤੁਸੀਂ ਜੱਜਮੈਂਟ ਆ ਜਿਹੜੀ ਲਾ ਲੈਣੀ ਆ। ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ। ਇੱਕ ਗੇੜਾ ਹੋਰ ਕਢਾ ਲਈ ਬਈ। ਦੋਸਤੋ ਵੇਲ ਵੂਲ ਬਹੁਤ ਚੰਗੀ ਆ, ਬਹੁਤ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਏਦੂਗਾ ਦੋਸਤੋ ਠੰਡ ਦਾ ਮੌਸਮ ਆ ਰਿਹਾ, ਕਿਉਂਕਿ ਏਦੂਗਾ ਗਰਮੀ ਦਾ ਜਿਹੜਾ ਮੌਸਮ ਆ ਦੋਸਤੋ ਨਿਕਲ ਗਿਆ। ਉਮੀਦ ਆ ਵੀ ਦੋਸਤੋ ਸੋਹਣਾ ਦੁੱਧ ਇਹ ਪਿਆ ਦੂਗੀ ਤੁਹਾਨੂੰ, ਜਿਹੜਾ ਕੋਈ ਵੀਰ ਦੋਸਤੋ ਖਰੀਦਦਾ। ਇੱਥੇ ਆ ਕੇ ਆਪਦੀ ਹਵਾਨੇ ਦੀ ਜੱਜਮੈਂਟ ਤੁਸੀਂ ਕਰ ਲੈਣੀ ਆ, ਤਸੱਲੀ ਕਰ ਲੈਣੀ ਆ।
ਪਾਸੇ ਪਾਸੇ
ਮੂੰਹੋਂ ਦੋਸਤੋ ਛਿੱਗੀ ਆ। ਲੈ ਆ ਬਈ, ਜੇਰ ਪੈਣੀ ਦੋਸਤੋ ਬਾਕੀ ਆ। ਦੋਸਤੋ ਜਾਨ ਵਾਲੀ ਵਹਿੜ ਆ, ਇਸੇ ਕਰਕੇ ਵੱਡੇ ਪਸ਼ੂ ਦੋਸਤੋ ਆਮ ਫਾਰਮਾਂ ਤੇ ਖੁੱਲੇ ਰਹਿੰਦੇ ਆ ਤੇ ਬੰਨੀ ਆ, ਇਸੇ ਕਰਕੇ ਦੋਸਤੋ ਬਾਈਆਂ ਦਾ ਘੱਟ ਹੀ ਖੋਲਦੇ ਆ ਅਸੀਂ। ਲਓ ਵੀ ਸੱਜਣੋ, ਵੈਸੇ ਸੀਲ ਠੰਡੀ ਆ, ਤੁਰਨ ਦੇ ਵਿੱਚ ਥੋੜੀ ਦੋਸਤੋ ਕਾਹਲ ਕਰਦੀ ਸੀ। ਵੇਖ ਸਕਦੇ ਆ ਸੋਹਣਾ ਦੋਸਤੋ ਹਵਾਨਾ ਤੇ ਬਾਕੀ ਸੋਹਣਾ ਦੋਸਤੋ ਥਣ ਲੱਗਿਆ ਹੋਇਆ। ਚਾਰੇ ਦੋਸਤੋ ਸੇਮ ਸਾਈਜ਼ ਦੇ ਵਿੱਚ ਥਣ ਆ, ਵੇਖ ਸਕਦੇ ਆ। ਭਲੂਣ ਦੋਸਤੋ ਥੋੜੀ ਹੈਗੀ ਆ, ਬਾਕੀ ਦੋਸਤੋ 2-4 ਦਿਨਾਂ ਦਾ ਹੀ ਭਲੂਣ ਉਤਰ ਗਈ ਤਾਂ ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਬੱਚਾ ਦੋਸਤੋ ਆ ਸੀਗਾ ਸਾਹਮਣੇ, ਵੇਖ ਸਕਦੇ ਆ। ਇਸ ਬੱਚੇ ਨੂੰ ਦੋਸਤੋ ਜਨਮ ਦਿੱਤਾ ਸੀ ਵੱਛੇ ਨੂੰ ਇਹਨੇ। ਤੇ ਰੇਟ ਅੰਕਲ ਜੀ ਤੋਂ ਆਪਾਂ ਪੁੱਛ ਲੈਂਦੇ ਹਾਂ। ਅੰਕਲ ਜੀ, ਰੇਟ ਕੀ ਕਰਾਂਗੇ ਇਹਦਾ?
ਰੇਟ ਤਾਂ ਫੋਨ ਤੇ ਕਰਨਾ।
ਲਓ ਵੀ ਸੱਜਣੋ, ਅੰਕਲਾਂ ਦੇ ਰੇਟ ਆ ਜਿਹੜਾ ਫੋਨ ਤੇ ਹੋ ਜਾਣਾ।
ਰੇਟ ਫੋਨ ਤੇ। ਹਾਂ।
ਤਸੱਲੀ ਤੁਸੀਂ ਕਰ ਲੈਣੀ ਹੈ। ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਅੰਕਲ ਜੀ ਨਾਲ ਸੰਪਰਕ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਦੋਸਤੋ ਅੰਕਲ ਜੀ ਦਾ ਜਿਹੜਾ ਇੱਥੇ ਮਾਹੌਲ ਆ ਵੇਖ ਸਕਦੇ ਆ ਵੀ ਭੀੜੇ ਪਸ਼ੂ ਰਹਿੰਦੇ ਆ ਦੋਸਤੋ ਇੱਥੇ, ਵੇਖ ਸਕਦੇ ਆ।
ਬਹੁਤ
ਇਸੇ ਕਰਕੇ ਦੋਸਤੋ ਗਰਮੀ ਦਾ ਕਾਰਨ ਆ ਵੀ ਗਰਮੀ ਦੇ ਵਿੱਚ ਕਈ ਵਾਰੀ ਦੋਸਤੋ ਪਸ਼ੂ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ ਆ ਜਾਂ ਕੋਈ 5-7 ਦਿਨ, ਇਸੇ ਕਰਕੇ ਦੋਸਤੋ ਬੱਚਾ ਐਕਸਪਾਇਰ ਹੋ ਗਿਆ।
ਬਾਈ ਦੀ ਪਾਉਣੀ ਆ? ਇਹਦੀ ਪਾਉਣੀ ਆ?
ਤੇ ਜਿਹੜਾ ਵੀਰ ਦੋਸਤੋ ਇਹਨੂੰ ਖਰੀਦਣੀ ਚਾਹਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ, ਇਹ ਨੰਬਰ ਸਕਰੀਨ ਤੇ ਆ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।